ਪਿੰਡ 'ਚ ਜਿਹੜੇ ਅਕਾਲੀ ਕਾਂਗਰਸੀ ਆ, ਤੇ ਕਿਹਨੇ ਕੋਈ ਵੋਟਾਂ ਲੈਂਦਾ, ਵੱਧ ਤੋਂ ਵੱਧ 20 ਪੈਣੀਆਂ ਉਹਨਾਂ ਨੂੰ।
ਅੱਛਾ, 20 ਪੈਣਗੀਆਂ।
ਬਾਕੀ ਸਾਰੀਆਂ ਇੱਧਰ ਹੀ।
ਇੱਧਰ ਹੀ ਪੈਣਗੀਆਂ।
ਹਾਂਜੀ।
ਬੰਦੇ ਪਾਉਣਗੇ ਉਧਰ ਅਸੀਂ ਪਾ ਦਾਂਗੇ ਭਰਾਵਾ।
ਅੱਛਾ, ਉਧਰ ਹੀ ਪਾਉਂਗੇ ਜਿੱਧਰ ਪਰਿਵਾਰ ਪਾਊ।
ਹਾਂ, ਜਿੱਧਰ ਪਰਿਵਾਰ ਪਾਊਗਾ।
ਠੀਕ ਹੈ। ਹਾਂਜੀ ਮਾਤਾ?
ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਵਾਂਗੇ।
ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ।
ਪਰ ਲੰਘੇ ਜਾ ਰਹੇ ਸੀ, ਸਾਹਮਣੇ ਬਾਰਡਰ ਹੈ, ਦੇਖ ਸਕਦੇ ਹੋ। ਬਾਰਡਰ ਤੋਂ ਦੇਖਦੇ ਦੇਖਦੇ ਮੈਂ ਕਿਹਾ ਚੱਲ ਲਵੇ ਵਾਲੇ ਪਿੰਡਾਂ 'ਚ ਜਾਂਦੇ ਆ। ਇਹ ਸਾਰੇ ਖਡੂਰ ਸਾਹਿਬ 'ਚ ਹੀ ਪੈਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਬਜ਼ੁਰਗੋ। ਮਕਾਨ ਬਣਾ ਰਹੇ ਹੋ ਨਵਾਂ?
ਹਾਂਜੀ, ਮਕਾਨ ਨਵਾਂ ਪਾ ਰਹੇ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਖਡੂਰ ਸਾਹਿਬ ਸੀਟ ਦੇ ਉੱਤੇ ਬਹੁਤ ਜ਼ਿਆਦਾ, ਜੇ ਕਹਿ ਦਈਏ, ਦੇਸਾਂ ਵਿਦੇਸਾਂ, ਪੰਜਾਬ ਸਭ ਦੀ ਨਿਗਾਹ ਹੈ, ਤੇ ਫਿਰ ਕਿੱਧਰ ਨਿਰਣਾ ਆਪਣਾ, ਕੀ ਬਣਾਇਆ ਹੋਇਆ, ਵੋਟ ਕਿੱਧਰ ਪਾਉਂਗੇ?
ਅੰਮ੍ਰਿਤਪਾਲ ਨੂੰ ਪਾਉਣੀ ਆ।
ਅੰਮ੍ਰਿਤਪਾਲ ਨੂੰ ਪਾਉਂਗੇ?
ਹਾਂਜੀ।
ਸਤਿ ਸ੍ਰੀ ਅਕਾਲ ਜੀ। ਇਹ ਪਿੰਡ ਹੈ ਰਤੋਕੇ, ਇਹ ਵੀ ਬਾਰਡਰ ਤੇ ਹੀ ਆ ਗਿਆ?
ਇਹ ਵੀ ਬਾਰਡਰ ਤੇ, ਨਾਲ ਹੀ ਬਾਰਡਰ ਦਾ।
ਬਾਰਡਰ ਨਾਲ ਹੀ ਹੈ।
ਹਾਂਜੀ।
ਫਿਰ ਵੋਟ ਕਿਹਨੂੰ ਪਾਉਂਗੇ ਸਹੀ ਮਨ ਨਾਲ?
ਸਹੀ ਮਨ ਨਾਲ ਅੰਮ੍ਰਿਤਪਾਲ।
ਅੰਮ੍ਰਿਤਪਾਲ ਨੂੰ?
ਸਾਡੀ ਕੋਈ ਗੱਲ ਹੀ ਸੁਣਨੀ ਆ, ਹੁਣ ਮੌਕਾ ਜਾ ਕੇ ਵੇਖ ਲਓ ਸਾਡਾ, ਅਜੇ ਤੱਕ ਘਰ 5 ਸਾਲ ਹੋ ਗਏ, ਜਾ ਕੇ ਵੇਖ ਲਓ ਘਰ।
ਅੱਛਾ, ਬੁਰਾ ਹਾਲ ਹੈ।
ਬੁਰਾ ਹਾਲ ਕਰਨੇ ਸਵਾਲ ਆ।
ਇਹ ਤੁਸੀਂ ਕਿਸੇ ਦੇ ਕਹੇ ਤੋਂ ਪਾ ਰਹੇ ਹੋ ਕਿ ਆਪ ਮੁਹਾਰੇ ਪਾ ਰਹੇ ਹੋ?
ਇਹ ਆਪ ਅਸੀਂ ਬਾਬਾ ਜੀ, ਅਸੀਂ ਦਿਹਾੜੀਦਾਰ ਬੰਦੇ ਆ।
ਹਾਂ।
ਅਸੀਂ ਦਿਹਾੜੀ ਕਰ ਰਹੇ ਆ ਵਾਹਿਗੁਰੂ, ਆਹ ਕਰਨਾ ਤੇ ਉਹ ਹੀ ਖਾਣਾ।
ਉਹੀ ਖਾਣਾ ਹੈ।
ਹਾਂ, ਅਸੀਂ ਦਿਹਾੜੀਦਾਰ ਬੰਦੇ ਆ।
ਠੀਕ ਹੈ।
ਹਾਂਜੀ।
ਇਹ ਆਪ ਮੁਹਾਰੇ ਪਾ ਰਹੇ ਹੋ?
ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ? ਸਤਿ ਸ੍ਰੀ ਅਕਾਲ।
ਗੁਰਮੀਤ ਸਿੰਘ ਮੇਰਾ ਨਾਮ।
ਕਿਹੜਾ ਪਿੰਡ ਹੈ?
ਗਜਲ।
ਗਜਲਾ।
ਹਾਂ, ਕੋਈ ਗੱਲ
ਹਾਂ, ਇਹ ਵੀ ਲਵੀ ਪੈਂਦਾ ਹੈ।
ਹਾਂਜੀ, ਆਹ ਨਾਲ ਹੀ ਹੈ।
ਚੰਗਾ ਸਾਨੂੰ।
ਤੇ ਫਿਰ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ ਗਜਲੇ ਦੇ?
ਭਾਈ, ਅੰਮ੍ਰਿਤਪਾਲ ਨੂੰ ਪੈਣੀਆਂ ਵੋਟਾਂ ਜੀ।
ਹਾਂਜੀ?
ਅੰਮ੍ਰਿਤਪਾਲ ਨੂੰ ਹੀ।
ਅੰਮ੍ਰਿਤਪਾਲ ਨੂੰ?
ਹਾਂਜੀ।
ਠੀਕ ਹੈ। ਪਿੰਡ 'ਚ ਕਿਵੇਂ ਨੇ ਹਾਲਾਤ ਤੁਹਾਡੇ?
ਪਿੰਡ 'ਚ ਜਿਹੜੇ ਅਕਾਲੀ ਕਾਂਗਰਸੀ ਆ, ਤੇ ਕਿਹਨੇ ਕੋਈ ਵੋਟਾਂ ਲੈਂਦਾ, ਵੱਧ ਤੋਂ ਵੱਧ 20 ਪੈਣੀਆਂ ਉਹਨਾਂ ਨੂੰ।
ਅੱਛਾ, 20 ਪੈਣਗੀਆਂ।
ਬਾਕੀ ਸਾਰੀਆਂ ਇੱਧਰ ਹੀ।
ਇੱਧਰ ਹੀ ਪੈਣਗੀਆਂ।
ਹਾਂਜੀ, ਅੰਮ੍ਰਿਤਪਾਲ ਨੂੰ ਪੈਣੀਆਂ ਬਾਕੀ।
ਠੀਕ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਕਿਹੜਾ ਪਿੰਡ ਹੈ ਜੀ?
ਝੁੱਗੀਆਂ ਨੂਰ ਮੁਹੰਮਦ ਜੀ।
ਝੁੱਗੀਆਂ ਨੂਰ ਮੁਹੰਮਦ। ਹਾਂ, ਤੇ ਫਿਰ?
ਵੋਟਾਂ ਸਾਨੂੰ 70 ਸਾਲ ਹੋ ਗਏ ਪਾਉਂਦਿਆਂ ਨੂੰ ਦੂਜੀਆਂ ਸਾਰੀਆਂ ਪਾਰਟੀਆਂ ਨੂੰ ਹੀ।
ਠੀਕ ਹੈ।
ਕੋਈ ਪਾਰਟੀ ਇੱਥੇ ਕੁਝ ਨਹੀਂ ਕਰਦੀ।
ਠੀਕ ਹੈ।
ਐਤਕੀ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਤੇ ਅਸੀਂ ਜਿਤਾਵਾਂਗੇ ਵੱਧ ਤੋਂ ਵੱਧ, ਕਹਾਂਗੇ ਵੀ ਵੋਟਾਂ ਪਾਸਿਆਂ ਵੀ।
ਤੇ ਇਹ ਆਪ ਮੁਹਾਰੇ ਹੀ ਚੱਲਿਆ ਕੰਮ, ਜਿਵੇਂ ਕਹਿ ਦਈਏ ਇੱਕ ਕਿਸੇ ਨੇ ਦਬਾਅ ਹੇਠਾਂ ਕੇ ਪਾ ਰਹੇ ਹੋ?
ਦਬਾਅ ਨਹੀਂ ਕਿਸੇ ਦਾ ਸਾਨੂੰ, ਅਸੀਂ ਖੁਦ ਆਪ ਪਾਵਾਂਗੇ ਵੋਟਾਂ।
ਆਪ
ਭਰਾ ਅਸੀਂ ਸਿੱਖਾਂ ਨੇ, ਸਿੱਖਾਂ ਨੂੰ ਵੋਟਾਂ ਪਾਉਣੀਆਂ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਿੱਖ ਭਰਾ ਸਾਡਾ ਜੀ, ਸਿੱਖ ਨੂੰ ਵੋਟ ਪਾਵਾਂਗੇ, ਸਾਡੇ ਹੱਥ।
ਠੀਕ ਹੈ। ਹਾਂਜੀ ਵੀ ਨੌਜਵਾਨ, ਹਾਂ ਬਾਈ ਜੀ, ਕੀ ਨਾਮ ਹੈ? ਕਿਹੜਾ ਪਿੰਡ ਹੈ? ਝੁੱਗੀਆਂ ਨੂਰ ਮੁਹੰਮਦ। ਤੇ ਫਿਰ ਕਿਵੇਂ ਲੱਗਦਾ ਫਿਰ, ਨੌਜਵਾਨ ਤਾਂ ਬਹੁਤ ਜ਼ਿਆਦਾ ਚੱਲੇ ਹੋਏ ਨੇ?
ਹਾਂਜੀ ਜੀ, ਮਗਰ ਹਾਂ ਜੀ, ਅੰਮ੍ਰਿਤਪਾਲ ਭਾਈ ਸਾਹਿਬ ਦੇ ਨਾਲ ਹੀ ਆ ਜੀ।
ਠੀਕ ਹੈ।
ਉਹਨਾਂ ਨੂੰ ਗੱਜ ਵੱਜ ਕੇ ਪੂਰੀ ਲੀਡ ਨਾਲ ਜਿਤਾਉਣਾ ਜੀ, ਤੇ ਬੂਥ ਵੀ ਪਿੰਡ ਵਿੱਚ ਐਤਕੀ ਉਹਨਾਂ ਦਾ ਹੀ ਅਸੀਂ ਲਗਾਉਣਾ।
ਅੱਛਾ।
ਹਾਂਜੀ, ਤੇ ਜਿੰਨਾ ਵੀ ਹੋ ਸਕੇ ਉਹਨਾਂ ਦਾ ਸਮਰਥਨ ਕਰਨਾ ਤੇ ਕਹਿਣਾ ਵੀ, ਆਵਾਜ਼ ਵੀ ਚੁੱਕਣੀ ਹੈ ਕਿ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਰੇ ਜਣੇ ਵੋਟ ਪਾ ਕੇ ਤੇ ਵੱਡੀ ਲੀਡ ਨਾਲ ਜਿਤਾਉਣਾ ਜੀ।
ਤੇ ਜਿਵੇਂ ਵਿਰਸਾ ਸਿੰਘ ਵਲਟੋਹਾ ਇੱਕ ਵਾਰੀ ਵਾਰੀ ਤੁਸੀਂ ਦੇਖਿਆ ਹੋਊਗਾ ਵੀ ਮੇਰੇ ਨਾਲ ਡਿਬੇਟ ਕਰੋ, ਅੰਮ੍ਰਿਤਪਾਲ ਦਾ ਕੋਈ ਬੰਦਾ ਡਿਬੇਟ ਕਰੇ, ਉਹ ਕੀ ਗੱਲਬਾਤ ਹੈ?
ਉਹ ਵੀ ਜੀ ਜੋ ਵੀ ਹੈਗਾ ਹੈ, ਬਾਕੀ ਐਤਕੀ ਤਾਂ ਇੱਕ ਮਨ ਹੀ ਬਣਾ ਲਿਆ ਜੀ, ਹਾਂਜੀ, ਕਿ ਦੂਸਰੀਆਂ ਪਾਰਟੀਆਂ ਨਾਲ ਛੱਡ ਕੇ ਤੇ ਅੰਮ੍ਰਿਤਪਾਲ ਭਾਈ ਸਾਹਿਬ ਨੂੰ ਵੋਟ ਪਾ ਕੇ ਤੇ ਜਿਤਾਉਣਾ ਜੀ।
ਬਿਲਕੁਲ ਜੀ, ਦੇਖ ਸਕਦੇ ਹੋ ਜੀ।
ਅਕਾਲੀ ਦਲ ਨੂੰ ਹੀ ਪਾਉਂਦੇ ਰਹੇ ਵੋਟਾਂ, ਇੰਨੇ ਚਿਰ ਦੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ, ਐਤਕੀ ਅਸੀਂ ਅੰਮ੍ਰਿਤਪਾਲ ਨੂੰ ਪਾਉਣੀਆਂ, ਗਾਂਹ ਫਿਰ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ ਜਦੋਂ ਸਮਾਂ ਆਊਗਾ ਇਹਨਾਂ ਦਾ।
ਜਦੋਂ ਸਮਾਂ ਆਊਗਾ।
ਪਰ ਐਤਕੀ ਅਸੀਂ ਮਨ ਬਣਾ ਲਿਆ ਸਾਰੇ ਜਾਣਿਆਂ ਨੇ ਕਿ ਹਾਂ ਵੀ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਲੀਡ ਨਾਲ ਜਿਤਾਉਣਾ, ਵੱਧ ਤੋਂ ਵੱਧ ਵੋਟਾਂ ਪਾ ਕੇ।
ਸਮਾਂ ਜਦੋਂ ਇਹਨਾਂ ਦਾ ਆਊਗਾ।
ਵੱਧ ਤੋਂ ਵੱਧ ਵੋਟਾਂ ਪਾ ਕੇ। ਦੇਖ ਸਕਦੇ ਹੋ ਜੀ, ਸੰਗਤ ਵੱਲੋਂ ਮਕਾਨ ਬਣਾਇਆ ਜਾ ਰਿਹਾ। ਜਾਂਦੇ ਜਾਂਦੇ ਮੈਂ ਕਿਹਾ ਚਲੋ ਪੁੱਛੀਏ ਇਹਨਾਂ ਦੇ ਮਨ ਦੇ ਵਿੱਚ ਕੀ ਹੈ। ਇੱਕ ਤਾਂ ਹੁੰਦਾ ਆਪਾਂ ਪਿੰਡ ਦੇ ਵਿੱਚ ਵੈਸੇ 10 ਬੰਦੇ ਖੜਾ ਕੇ ਕਹਾ ਦਿੰਦੇ ਆ ਇੱਕ ਤਰਫਾ, ਉਹ ਵੀ ਚੱਲਦਾ ਹੁੰਦਾ ਟ੍ਰੈਂਡ। ਪਰ ਲੰਘੇ ਜਾ ਰਹੇ ਸੀ, ਸਾਹਮਣੇ ਬਾਰਡਰ ਹੈ, ਦੇਖ ਸਕਦੇ ਹੋ। ਬਾਰਡਰ ਤੋਂ ਦੇਖਦੇ ਦੇਖਦੇ ਮੈਂ ਕਿਹਾ ਚੱਲ ਲਵੇ ਵਾਲੇ ਪਿੰਡਾਂ 'ਚ ਜਾਂਦੇ ਆ। ਇਹ ਸਾਰੇ ਖਡੂਰ ਸਾਹਿਬ 'ਚ ਹੀ ਪੈਂਦੇ ਨੇ। ਵਲਟੋਹਾ ਇਹਨਾਂ ਦਾ ਉਹ ਪੈਂਦਾ, ਯਾਨੀ ਕਿ ਸਬ ਡਿਵੀਜ਼ਨ ਜਾਂ ਕਹਿ ਲਓ, ਤੇ ਊਂ ਵੈਸੇ ਖਡੂਰ ਸਾਹਿਬ ਹਲਕਾ ਪੈਂਦਾ, ਜ਼ਿਲ੍ਹਾ ਤਰਨਤਾਰਨ। ਹਾਂਜੀ, ਪੱਟੀ ਤਹਿਸੀਲ ਪੈਂਦੀ ਹੈ ਇਹ। ਹੁਣ ਬਾਰਡਰ ਦੇ ਉੱਤੇ ਖੜੇ ਸੀਗੇ, ਗੱਲਬਾਤ ਕਰਦੇ ਆ। ਉਧਰ ਬਾਈ ਜੀ, ਤੁਸੀਂ ਨਹੀਂ ਦੱਸਿਆ ਕੁਛ? ਇੱਕੇ ਗੱਲ ਹੈ। ਅੱਛਾ, ਕਹਿੰਦਾ ਇੱਕੇ ਗੱਲ ਹੈ। ਪਾਉਂਗੇ ਵੋਟ?
ਜਿੱਧਰ ਬੰਦੇ ਪਾਉਣਗੇ ਉਧਰ ਅਸੀਂ ਪਾ ਦਾਂਗੇ ਭਰਾਵਾ।
ਅੱਛਾ, ਉਧਰ ਹੀ ਪਾਉਂਗੇ ਜਿੱਧਰ ਪਰਿਵਾਰ ਪਾਊ।
ਹਾਂ, ਜਿੱਧਰ ਪਰਿਵਾਰ ਪਾਊਗਾ। ਅੰਮ੍ਰਿਤਪਾਲ ਨੂੰ।
ਠੀਕ ਹੈ। ਹਾਂਜੀ ਮਾਤਾ?
ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਵਾਂਗੇ। ਠੀਕ ਹੈ। ਤੇ ਜਿਵੇਂ ਬੀਬੀ ਖਾਲੜਾ ਨੂੰ ਆਪਾਂ ਨੂੰ ਪਤਾ ਉਦੋਂ।
ਹਾਂਜੀ, ਹਾਂਜੀ।
ਤੇ ਕਿਤੇ ਉਹ ਗੱਲ ਤਾਂ ਨਹੀਂ ਹੁੰਦੀ, ਉਦੋਂ ਵੀ ਹਵਾ ਬਣ ਗਈ ਸੀ?
ਨਹੀਂ ਜੀ, ਇਹਨਾਂ ਦਾ ਪੈਣੀਆਂ, ਇਹਨਾਂ ਨੂੰ ਅੰਮ੍ਰਿਤਪਾਲ ਨੂੰ ਸਾਰੀਆਂ ਵੋਟਾਂ ਪੈਣੀਆਂ।
ਭਾਈ ਅੰਮ੍ਰਿਤਪਾਲ ਸਿੰਘ ਭਾਈ ਅੰਮ੍ਰਿਤਪਾਲ ਸਿੰਘ
ਜਿੰਦਾਬਾਦ। ਜਿੰਦਾਬਾਦ।